ਮਕੰਦਪੁਰ ਦੀ ਗੱਲ ਕਰਾਂਗੇ, ਮਕੰਦਪੁਰ ਦੇ ਵਿੱਚ ਸ੍ਰੀਮਤੀ ਹਰਜੋਤ ਕੌਰ ਲੋਹਟੀਆ ਜੀ ਦੇ ਨਾਲ ਮੁਲਾਕਾਤਾਂ ਕਰਵਾਵਾਂਗੇ। ਉਹਨਾਂ ਦੇ ਹੀ ਪੈਲੇਸ ਮਕੰਦਪੁਰ ਦੇ ਵਿੱਚ ਮਲਵਿੰਦਰ ਸਿੰਘ ਕੰਗ ਜੀ ਦੀ ਅਗਵਾਈ ਦੇ ਵਿੱਚ ਵੱਡਾ ਪ੍ਰੋਗਰਾਮ ਹੋ ਰਿਹਾ ਜੀ। DESH SEWAK ਦੇ ਉੱਪਰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਤਾਂ ਮੈਂ ਤੁਹਾਡੇ ਚੈਨਲ ਦਾ, DESH SEWAK ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੋ ਤੁਸੀਂ ਇੱਥੇ ਜਿਹੜਾ ਇਹ ਮੀਟਿੰਗ ਆ ਉਹਨੂੰ ਤੁਸੀਂ ਕਵਰ ਕਰਨ ਲਈ ਇੱਥੇ ਪਹੁੰਚੇ ਆ।
ਜੀ ਜੀ, ਕਿਸ ਤਰ੍ਹਾਂ ਦੀਆਂ ਅੱਜ ਦੀਆਂ ਰਣਨੀਤੀਆਂ ਕਿਸ ਤਰ੍ਹਾਂ ਦੀਆਂ ਲੱਗਦੀਆਂ?
ਅੱਜ ਮਕੰਦਪੁਰ ਦੇ ਵਿੱਚ ਮੈਨੂੰ ਲੱਗਦਾ ਕਿ ਭਾਰੀ ਇਕੱਠ ਜਿਹੜਾ ਆ ਉਹ ਹੋਊਗਾ ਮਲਵਿੰਦਰ ਸਿੰਘ ਕੰਗ ਹੋਣਾ ਦੇ ਹੱਕ ਦੇ ਵਿੱਚ।
ਜੀ ਜੀ,
ਜੋ ਸਾਡੇ ਭਗਵੰਤ ਮਾਨ ਹੋਣਾ ਦਾ ਨਾਅਰਾ ਆ ਤੇਰਾਂ ਜ਼ੀਰੋ, ਉਹਦੀ ਜਿਹੜੀ ਸ਼ੁਰੂਆਤ ਆ, ਮੈਂ ਯਕੀਨ ਦਿਵਾਉਂਦੀ ਹਾਂ ਕਿ ਉਹ ਸ਼ੁਰੂਆਤ ਅਨੰਦਪੁਰ ਸਾਹਿਬ ਜ਼ੋਨ ਤੋਂ ਹੀ ਹੋਊਗੀ ਤੇ ਬੰਗਿਆਂ ਤੋਂ ਹੀ ਹੋਊਗੀ ਜੀ।
ਭਗਵੰਤ ਮਾਨ ਜੀ NAWANSHAHR ਦੇ ਵਿੱਚ ਪਹੁੰਚੇ ਹੈ, ਉਹਨਾਂ ਦੀ ਰੈਲੀ ਦੇ ਇਕੱਠ ਨੂੰ ਵੇਖਦਿਆਂ ਹੋਇਆਂ ਮਕੰਦਪੁਰ ਵਾਸੀ ਕੀ ਕਹਿ ਰਹੇ ਆ?
ਨਹੀਂ, ਮਕੰਦਪੁਰ ਵਾਸੀ ਹੁਣ ਥੋੜ੍ਹਾ ਟਾਈਮ ਤੁਸੀਂ ਵੇਟ ਕਰੋ ਜੀ, ਤੁਸੀਂ ਦੇਖਿਓ ਇੱਥੇ ਲੋਕਾਂ ਨੇ ਆਪ ਹੁਮ ਹੁਮਾ ਕੇ ਪਹੁੰਚਣਾ ਆ।
ਜੀ
ਮਕੰਦਪੁਰ ਤੋਂ ਹੀ ਤਕਰੀਬਨ ਮੈਂ ਕਹਿੰਦੀ ਹਾਂ ਕਿ ਚਾਰ ਸੌ ਬੰਦਾ ਜਿਹੜਾ ਉਹ ਇੱਥੇ ਪਹੁੰਚੂਗਾ ਜੀ।
ਜੀ ਜੀ, ਨਵੀਂ ਰਣਨੀਤੀ ਪਾਰਟੀ ਦੀ ਕੀ ਲੱਗਦੀ ਹੈਗੀ? ਦੇਖਿਆ ਜਾਵੇ ਐਮਪੀ ਦੀਆਂ ਇਲੈਕਸ਼ਨ ਦੀਆਂ ਪੂਰੀਆਂ ਤਿਆਰੀਆਂ ਸਾਰੀਆਂ ਪਾਰਟੀਆਂ ਵੱਡੇ ਪੱਧਰ ਦੇ ਉੱਪਰ ਹੋ ਰਹੀਆਂ ਨੇ, ਆਮ ਆਦਮੀ ਪਾਰਟੀ ਦੀ ਕੀ ਰਣਨੀਤੀ ਆ?
ਨਹੀਂ, ਦੂਸਰੀਆਂ ਪਾਰਟੀਆਂ ਦਾ ਪ੍ਰੋਪਗੰਡਾ ਹੈਗਾ ਆ ਦੂਸਰੀਆਂ ਪਾਰਟੀਆਂ ਨੂੰ ਭੰਡਣਾ।
ਜੀ
ਆਮ ਆਦਮੀ ਪਾਰਟੀ ਦਾ ਮੇਨ ਮੋਟਿਵ ਇਹ ਹੀ ਆ ਕਿ ਆਪਣੇ ਕੰਮਾਂ ਬਾਰੇ ਦੱਸਣਾ।
ਜੀ
ਸੋ ਇਹ ਮੈਨੂੰ ਲੱਗਦਾ ਕਿ ਤੁਸੀਂ ਕਿਸੇ ਦੀ ਬੁਰਾਈ ਦੇ ਨਾਲੋਂ ਜੇ ਤੁਸੀਂ ਆਪਣੀ ਲਾਈਨ ਵੱਡੀ ਕਰੋਗੇ ਉਹ ਜ਼ਿਆਦਾ ਯੂਜ਼ਫੁਲ ਹੁੰਦਾ ਆ।
ਜੀ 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 ਬਿਲਕੁਲ ਜੀ
ਸੋ ਆਮ ਆਦਮੀ ਪਾਰਟੀ ਦੀ ਨੀਤੀ ਇਹੀ ਆ, ਅਸੀਂ ਵੱਖ ਵੱਖ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਆ ਉਹ ਆਮ ਆਦਮੀ ਪਾਰਟੀ ਨੇ ਜੋ ਜੋ ਕੰਮ ਕੀਤੇ ਆ ਉਹਦਾ ਪ੍ਰਚਾਰ ਕਰ ਰਹੇ ਆ। ਤੇ ਇੱਥੇ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਲੋਕੀ ਖੁਦ ਬਹੁਤ ਸਿਆਣੇ ਆ, ਉਹ ਹੁੰਮ ਹੁਮਾ ਕੇ ਇੱਥੇ ਆਪ ਪਹੁੰਚਣਗੇ।
ਜੀ
ਜਿੱਥੇ ਵੀ ਭਗਵੰਤ ਮਾਨ ਹੁਣਾਂ ਦੀ ਰੈਲੀ ਹੁੰਦੀ ਆ ਜਾਂ ਰੋਡ ਸ਼ੋਅ ਹੁੰਦਾ ਆ, ਉੱਥੇ ਲੋਕੀ ਆਪ ਪਹੁੰਚ ਰਹੇ ਆ, ਆਪ ਮੁਹਾਰੇ ਉੱਥੇ ਹਾਜ਼ਰੀ ਲਵਾ ਰਹੇ ਆ। ਲੋਕਾਂ ਦੇ ਵਿੱਚ ਬੜੀ ਉਤਸੁਕਤਾ ਆ ਕਿ ਅਸੀਂ ਸਾਡੇ ਮਲਵਿੰਦਰ ਕੰਗ ਹੁਣਾਂ ਨੂੰ ਸੁਣੀਏ, ਭਗਵੰਤ ਮਾਨ ਹੁਣਾਂ ਨੂੰ ਸੁਣੀਏ।
ਜੀ। ਕਾਫੀ ਬੜਾ ਤਜਰਬਾ ਹੈ ਰਾਜਨੀਤੀ ਦੀ। ਜੇ ਗੱਲ ਮੈਂ ਕਰਾਂ, ਰਾਜਨੀਤੀ ਵਿੱਚ ਆਪ ਜੀ ਦਾ ਵੀ ਬਹੁਤ ਵੱਡਾ ਤਜਰਬਾ ਹੈਗਾ। ਪਾਰਟੀ ਦੇ ਅੱਗੇ ਕੰਮਾਂ ਨੂੰ ਵੇਖਿਆ ਜਾਵੇ ਜਾਂ ਜਿੰਨੇ ਵੀ ਪੰਚ ਸਰਪੰਚ ਨਵੇਂ ਜੁੜਦੇ ਹੈਗੇ, ਉਹਨਾਂ ਦੀ ਐਕਚੁਅਲ ਮੰਗ ਕੀ ਹੁੰਦੀ ਹੈ?
ਨਹੀਂ, ਐਕਚੁਅਲ ਮੰਗ ਉਹਨਾਂ ਦੀ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦੀ ਹਾਂ ਕਿ ਉਹਨਾਂ ਦੀ ਐਕਚੁਅਲ ਮੰਗ ਨਹੀਂ ਹੁੰਦੀ ਕੋਈ ਵੀ, ਉਹ ਸਿਰਫ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਜੁਆਇਨ ਕਰਦੇ ਆ।
ਜੀ ਜੀ ਜੀ
ਸੋ ਬਾਕੀ ਜਿੱਦਾਂ ਜਿੱਦਾਂ ਹੁਣ ਗਾਂਹ ਜਿਹੜੇ ਆ ਕੰਮ ਹੋ ਰਹੇ ਆ ਜਾਂ ਪਿੱਛੇ ਹੋਏ ਆ, ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਹੀ ਇਹ ਜੁਆਇਨਿੰਗਸ ਵਗੈਰਾ ਹੋ ਰਹੀਆਂ ਆ।
ਜੀ ਜੀ, ਸ਼ੁਕਰੀਆ ਜੀ, ਸ਼ੁਕਰੀਆ।
Thank you ਜੀ।
ਸ਼੍ਰੀਮਾਨ ਜੀ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮੈਮ ਹਰਜੋਤ ਕੌਰ ਲੋਹਟੀਆ ਜੀ ਨੇ ਆਪਣੇ ਵਿਚਾਰਾਂ ਦੇ ਵਿੱਚ ਦੱਸਿਆ ਕਿ ਹਰ ਪਾਰਟੀ ਦੀ ਜਿਹੜੀ ਰਣਨੀਤੀ ਹੈ ਉਹ ਤੋਂ ਉੱਪਰ ਉੱਠ ਕੇ ਕਿਸੇ ਦੇ ਬਾਰੇ ਵੱਧ ਘੱਟ ਗੱਲ ਕਰਨ ਦੀ ਬਜਾਏ ਕਿ ਪਾਰਟੀ ਦੇ ਪ੍ਰਚਾਰ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ। ਬਹੁਤ ਜਲਦੀ ਮਲਵਿੰਦਰ ਸਿੰਘ ਕੰਗ ਜੀ ਪਹੁੰਚ ਰਹੇ ਨੇ, ਉਹਨਾਂ ਦੇ ਨਾਲ ਵੀ ਸਿੱਧੀਆਂ ਮੁਲਾਕਾਤਾਂ ਕਰਵਾਵਾਂਗੇ।
ਸਭ ਤੋਂ ਪਹਿਲਾਂ ਆਪਾਂ ਸਾਰੇ ਜਣੇ ਗੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਬੇਨਤੀ ਆ ਮੇਰੇ ਵੀਰ, ਪਲੀਜ਼ ਸਾਰੇ ਜਣੇ ਤੁਸੀਂ ਇੱਧਰ ਆ ਜਾਓ, ਪਲੀਜ਼ ਬੈਠੋ ਸਾਰੇ। ਜੈ ਭੀਮ, ਜੈ ਭਾਰਤ। ਅੱਜ ਮਕੰਦਪੁਰ ਦੇ ਇਸ ਵਿਹੜੇ ਦੇ ਵਿੱਚ ਇੱਕ ਛੋਟੀ ਜਿਹੀ ਮੀਟਿੰਗ ਨੂੰ ਇੱਕ ਰੈਲੀ ਦਾ ਰੂਪ ਜਿਹੜਾ ਆ ਉਹ ਤੁਸੀਂ ਸਾਰਿਆਂ ਨੇ ਦਿੱਤਾ, ਉਹਦੇ ਲਈ ਮੈਂ ਤੁਹਾਡੀ ਕੋਟਨ ਕੋਟਨ ਧੰਨਵਾਦ ਕਰਦੀ ਹਾਂ। ਇੱਕ ਵਾਰ ਮੇਰੀ ਬੇਨਤੀ ਆ, ਆਪਾਂ ਬੀਬੀਆਂ ਦੇ ਨਾਮ ਤੇ ਜ਼ਰੂਰ ਤਾੜੀ ਮਾਰੀਏ ਜੀ। ਬੀਬੀਆਂ ਆਪਣੇ ਕੰਮਕਾਰ ਸਾਰੇ ਛੱਡ ਕੇ ਇੱਥੇ ਆਮ ਆਦਮੀ ਪਾਰਟੀ ਨੂੰ ਸਮਰਥਨ ਦੇਣ ਲਈ ਸਾਡੇ ਮਹਿਬੂਬ ਨੇਤਾ ਇਸ ਲੋਕ ਸਭਾ ਇੰਚਾਰਜ ਤੋਂ ਇਸ ਲੋਕ ਸਭਾ ਦੇ ਜਿਹੜੇ ਉਮੀਦਵਾਰ ਹਨ ਮਲਵਿੰਦਰ ਸਿੰਘ ਕੰਗ ਹੁਣਾਂ ਨੂੰ ਸੁਣਨ ਲਈ ਇੱਥੇ ਪਹੁੰਚੇ ਹਨ। ਸਟੇਜ ਤੇ ਬਿਰਾਜਮਾਨ ਇਸ ਲੋਕ ਸਭਾ ਤੋਂ ਮੇਰੇ ਵੱਡੇ ਵੀਰ ਮਲਵਿੰਦਰ ਸਿੰਘ ਕੰਗ ਜੀ, ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਲੋਕ ਸਭਾ ਦੇ ਵਿੱਚ ਭੇਜਣਾ ਹੈ ਤਾਂ ਕਿ ਉਹ ਤੁਹਾਡੇ ਹੱਕਾਂ ਦੀ ਜਿਹੜੀ ਆਵਾਜ਼ ਹੈ ਉੱਥੇ ਬੁਲੰਦ ਕਰਨ। ਮੇਰੇ ਵੱਡੇ ਵੀਰ ਇਸ ਹਲਕਾ ਇੰਚਾਰਜ ਕੁਲਜੀਤ ਸਿੰਘ ਸਰਾਜ ਜੀ ਤੇ ਸਾਡੇ ਬਲਾਕ ਪ੍ਰਧਾਨ, ਸਾਡੇ ਐਮਸੀ ਸਾਹਿਬਾਨ ਤੇ ਸਾਡੇ ਰੀੜ੍ਹ ਦੀ ਹੱਡੀ ਸਾਡੇ ਵਰਕਰ ਸਾਹਿਬਾਨ, ਤੁਹਾਡੇ ਸਾਰਿਆਂ ਦਾ ਮੈਂ ਕੋਟਨ ਕੋਟਨ ਧੰਨਵਾਦ ਕਰਦੀ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਇੱਥੇ ਇਹ ਵੀ ਯਕੀਨ ਦਿਵਾਉਂਦੀ ਹਾਂ ਕਿ ਤੁਹਾਡਾ ਇੱਕ ਇੱਕ ਤੁਰਿਆ ਕਦਮ ਸਾਡੇ ਸਿਰ ਮੱਥੇ ਤੇ ਇਹ ਕਦਮ ਅਸੀਂ ਕਦੇ ਵੀ ਜ਼ਾਇਆ ਨਹੀਂ ਜਾਣ ਦੇਣਾ। ਜੋ ਜੋ ਵੀ ਤੁਹਾਡੀਆਂ ਮੰਗਾਂ ਹਨ, ਜੋ ਜੋ ਵੀ ਤੁਹਾਡੀਆਂ ਲੋੜਾਂ ਹਨ, ਉਹ ਜ਼ਰੂਰ ਪੂਰੀਆਂ ਹੋਣਗੀਆਂ, ਪਰ ਆਪਾਂ ਇਹ ਵਿਚਾਰੀਏ ਕਿ ਇਹ ਪੂਰੀਆਂ ਕਿੱਦਾਂ ਹੋਣਗੀਆਂ। ਇਹ ਜਿਹੜੀ ਇਲੈਕਸ਼ਨ ਆ, ਇਹਨੂੰ ਆਪਾਂ ਕਹਿੰਦੇ ਆ ਐਮਪੀ ਇਲੈਕਸ਼ਨ। ਪੰਜਾਬ ਦੇ ਵਿੱਚੋਂ ਕੁੱਲ ਮਿਲਾ ਕੇ ਆਪਾਂ ਜਿਹੜਾ ਤੇਰਾਂ ਐਮਪੀ ਆ ਉਹ ਲੋਕ ਸਭਾ ਦੇ ਵਿੱਚ ਭੇਜਣੇ ਆ, ਜਿਨ੍ਹਾਂ ਦੇ ਵਿੱਚੋਂ ਆਪਾਂ ਮਲਵਿੰਦਰ ਕੰਗ ਭਾਜੀ ਉਹਨਾਂ ਨੂੰ ਵੋਟਾਂ ਪਾ ਕੇ ਉੱਥੇ ਭੇਜਣਾ। ਲੀਡਰਾਂ ਦਾ ਅਸਲ ਸਰਮਾਇਆ ਜਿਹੜਾ ਉਹਨਾਂ ਦਾ ਧਨ ਦੌਲਤ ਹੁੰਦਾ, ਉਹ ਨਹੀਂ ਹੁੰਦਾ। ਅਸਲ ਸਰਮਾਇਆ, ਅਸਲ ਦੌਲਤ ਜਿਹੜੀ ਆ, ਉਹ ਤੁਸੀਂ ਸਾਰੇ ਜਣੇ ਆ। ਜੇ ਕੋਈ ਲੀਡਰ ਆ ਜਾਂ ਫਿਰ ਕੋਈ ਇੱਥੇ ਖੜਾ ਆ, ਉਹ ਤੁਹਾਡੇ ਸਾਰਿਆਂ ਦੀ ਬਦੌਲਤ ਆ, ਤੁਹਾਡੇ ਸਾਰਿਆਂ ਦੇ ਯੋਗਦਾਨ ਸਦਕਾ ਆ। ਤੁਸੀਂ ਸਾਰੇ ਸਾਡੇ ਨਾਲ ਆ ਤਾਂ ਅਸੀਂ ਇੱਥੇ ਖੜੇ ਆ, ਜੇ ਨਹੀਂ ਤਾਂ ਤੁਸੀਂ ਆਪ ਵਿਚਾਰ ਲਓ ਕਿੱਥੇ ਬੈਠੇ ਆ ਅਕਾਲੀ ਤੇ ਕਿੱਥੇ ਬੈਠੇ ਆ ਕਾਂਗਰਸੀ। ਬਾਨਵੇਂ ਜਿਹੜੀਆਂ ਸੀਟਾਂ ਪਿਛਲੀ ਇਲੈਕਸ਼ਨ ਦੇ ਵਿੱਚ ਤੁਸੀਂ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਈਆਂ, ਉਹ ਤੁਹਾਡੇ ਸਾਰਿਆਂ ਦੇ ਸਦਕਾ ਹੀ ਪੋਸੀਬਲ ਹੋ ਪਾਇਆ। ਸੋ ਇੱਕ ਵਾਰ ਫਿਰ ਤੋਂ ਆਪਾਂ ਸਾਰੇ ਜਣੇ ਹੰਭਲਾ ਮਾਰੀਏ ਤੇ ਲੋਕ ਸਭਾ ਦੇ ਵਿੱਚ ਮਲਵਿੰਦਰ ਸਿੰਘ ਕੰਗ ਹੋਣਾਂ ਨੂੰ ਭੇਜੀਏ। ਮਲਵਿੰਦਰ ਭਾਜੀ ਹੋਣਾਂ ਨੇ ਆਪਣਾ ਪੋਲੀਟੀਕਲ ਕੈਰੀਅਰ ਕੋਈ ਦੋ ਸਾਲ ਜਾਂ ਤਿੰਨ ਸਾਲ ਜਾਂ ਚਾਰ ਸਾਲ, ਪੰਜ ਸਾਲ ਪਹਿਲਾਂ ਨਹੀਂ ਸ਼ੁਰੂ ਕੀਤਾ। ਦੋ ਹਜ਼ਾਰ ਦੋ ਤੋਂ ਯੂਨੀਵਰਸਿਟੀ ਦੇ ਵਿੱਚ ਸਭ ਤੋਂ ਪਹਿਲਾਂ ਹੀ ਪ੍ਰਧਾਨ ਬਣੇ, ਫਿਰ ਦੂਸਰੀ ਵਾਰੀ ਪ੍ਰਧਾਨ ਬਣੇ।
ਦੂਸਰੀ ਵਾਰੀ ਪ੍ਰਧਾਨ ਜਿਹੜਾ ਬਣਨਾ, ਉਹ ਬੜੀ ਵੱਡੀ ਗੱਲ ਹੈ। ਕੰਮਾਂ ਦੇ ਆਧਾਰ ਤੇ ਪ੍ਰਧਾਨ ਬਣੇ, ਫਿਰ ਸੈਨੇਟ ਮੈਂਬਰ ਹੈ। ਸੋ ਲੀਡਰਸ਼ਿਪ ਦੀ ਕੁਆਲਿਟੀ ਜਿਹੜੀ ਹੈ, ਜਿਹੜੀ ਇੱਕ ਲੀਡਰ ਦੇ ਵਿੱਚ ਗੁਣ ਹੋਣਾ ਚਾਹੀਦਾ ਆ, ਉਹ ਸਾਡੇ ਮਲਵਿੰਦਰ ਭਾਜੀ ਉਹਨਾਂ ਦੇ ਵਿੱਚ ਕੁੱਟ-ਕੁੱਟ ਕੇ ਪਰਮਾਤਮਾ ਵੱਲੋਂ ਭਰਿਆ ਹੋਇਆ। ਬਾਕੀ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਸਦਕਾ ਬਾਕੀ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਸਦਕਾ ਇਹ ਵੀ ਗੱਲ ਪੋਸੀਬਲ ਆ। ਪੋਸੀਬਲ ਕਿ ਮੈਂ ਤਾਂ ਯਕੀਨ ਦਿਵਾਉਂਦੀ ਹਾਂ ਮਲਵਿੰਦਰ ਭਾਜੀ ਤੁਹਾਨੂੰ, ਪੂਰੇ ਅਨੰਦਪੁਰ ਸਾਹਿਬ ਦੇ ਵਿੱਚੋਂ ਜਿਹੜੀ ਸਭ ਤੋਂ ਵੱਡੀ ਲੀਡ ਹੋਊਗੀ, ਉਹ ਤੁਹਾਨੂੰ BANGA ਨਿਵਾਸੀ BANGA ਹਲਕਾ ਦੀ ਮਿਲੇਗੀ। ਮੈਂ ਜ਼ਿਆਦਾ ਸਮਾਂ ਨਾ ਲੈਂਦੀ ਹਾਂ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਤੁਸੀਂ ਇੱਥੇ ਪਹੁੰਚੇ। ਲੇਟ ਆਪਾਂ ਪਹਿਲਾਂ ਹੀ ਬਹੁਤ ਹੋ ਗਏ, ਕਾਫੀ ਟਾਈਮ ਹੋ ਗਿਆ ਤੁਹਾਨੂੰ ਸਾਰਿਆਂ ਨੂੰ ਇੱਥੇ ਬੈਠਿਆਂ ਨੂੰ, ਉਹਦੇ ਲਈ ਅਸੀਂ ਮਾਫੀ ਵੀ ਮੰਗਦੇ ਹਾਂ। ਇਹ ਇਲੈਕਸ਼ਨ ਜਿਹੜੀ ਆ, ਇਹ ਤੁਹਾਡੇ ਬੱਚਿਆਂ ਖਾਤਰ ਹੈ। ਇਹ ਇਲੈਕਸ਼ਨ ਆਪਣੇ ਪੰਜਾਬ ਦੀ ਦਿਸ਼ਾ ਵੀ ਬਦਲੂਗੀ ਤੇ ਦਸ਼ਾ ਵੀ ਬਦਲੂਗੀ। ਇਹ ਹੁਣ ਫੈਸਲਾ ਤੁਸੀਂ ਸਾਰਿਆਂ ਨੇ ਕਰਨਾ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਇੱਕ ਵਾਰ ਫਿਰ ਤੋਂ ਧੰਨਵਾਦ ਕਰਦੀ ਹਾਂ ਤੇ ਹੁਣ ਮੈਂ ਬੇਨਤੀ ਕਰਦੀ ਹਾਂ ਸਾਡੇ ਇਸ ਹਲਕੇ ਤੋਂ ਇੰਚਾਰਜ ਕੁਲਜੀਤ ਸਰਾਜ ਜੀ ਤੁਹਾਡੇ ਨਾਲ ਕੁਝ ਬੋਲ ਜਿਹੜੇ ਉਹ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।